ਮਹੱਲੇ ਦਾ ਸਾਡੇ ਦਾ ਨਾਮ ਤਾਂ ਸੁੰਦਰ ਨਗਰ ਆ, ਪਰ ਅਸੀਂ ਇੱਥੇ ਨਰਕ ਭਰੀ ਜ਼ਿੰਦਗੀ ਜਿਉ ਰਹੇ ਹਾਂ। ਇੱਕ ਪਾਸੇ ਸਰਕਾਰ ਨੇ ਸਵੱਛ ਅਭਿਆਨ ਚਲਾਇਆ ਹੋਇਆ, ਪਰ ਇੱਥੇ ਸਾਡੀ ਗਲੀ 'ਚ ਬੁਰਾ ਹਾਲ ਆ, ਬਿਮਾਰੀਆਂ ਫੈਲਣ ਦਾ ਡਰ ਆ, ਮੱਛਰ ਮੱਖੀਆਂ, ਬਹੁਤ ਗੰਦਗੀ ਫੈਲੀ ਹੋਈ ਆ। ਅਸੀਂ ਗਲੀ ਦੇ ਵਿੱਚ ਸਫਾਈ ਖੁਦ ਰੱਖ ਰਹੇ ਹਾਂ, ਬੂਟੇ ਲਗਾਏ ਨੇ, ਪਰ ਬੂਟੇ ਵੀ ਜੋ ਪਾਣੀ ਦੇ ਨਾਲ ਗਲ ਚੁੱਕੇ ਨੇ। ਸਾਡੀ ਇਹ ਐਮਐਲਏ ਸਾਹਿਬ ਦਾ ਦਫ਼ਤਰ ਮਹਿਜ 50 ਗਜ ਦੀ ਦੂਰੀ ਤੇ ਆ, ਇਸੇ ਗਲੀ ਦੇ ਮੋੜ ਤੇ ਦਫ਼ਤਰ ਆ, ਪਰ ਕੋਈ ਇਸ ਗਲੀ ਵੱਲ ਅੱਜ ਤੱਕ ਕਿਸੇ ਨੇ ਧਿਆਨ ਨਹੀਂ ਦਿੱਤਾ।
10-20 ਫੁੱਟ ਦੀ ਦੂਰੀ ਤੇ ਹੀ ਹੈ, ਨਾਲ ਹੀ ਸਾਡੇ ਐਮਐਲਏ ਦਾ ਦਫ਼ਤਰ ਹੈ। ਕੋਈ ਧਿਆਨ ਹੀ ਨਹੀਂ ਦਿੰਦਾ ਹੈਗਾ ਇਸ ਤਰਫ ਤੇ ਵੀ ਕੋਈ ਸਫਾਈ ਦਾ ਕੋਈ ਪ੍ਰਬੰਧ ਨਹੀਂ ਹੈਗਾ। ਤੇ ਹੁਣ ਤਾਂ ਪਾਣੀ ਪੂਰੀ ਪ੍ਰੋਪਰ ਗਲੀ 'ਚ ਆ ਜਾਂਦਾ, ਜਦੋਂ ਬਾਰਿਸ਼ ਆਈ ਹੁੰਦੀ ਆ ਉਦੋਂ ਤਾਂ ਇੱਥੋਂ ਲੰਘਣਾ ਬਹੁਤ ਔਖਾ ਹੋ ਜਾਂਦਾ ਹੈ। ਸਾਡੇ ਇੱਥੇ ਐਮਐਲਏ ਦੇ ਦਫ਼ਤਰ 'ਚ ਅਸੀਂ ਕਿੰਨੀ ਵਾਰੀ ਜਾ ਚੁੱਕੇ ਹਾਂ ਤੇ ਕਿਹਾ ਵੀ ਹੈਗਾ ਉਹਨਾਂ ਨੂੰ ਵੀ ਇੱਧਰ ਸਫਾਈ ਥੋੜ੍ਹੀ ਬਹੁਤੀ ਕਰਵਾਈ ਜਾਵੇ।
ਇੱਕ ਪਾਸੇ ਤਾਂ ਸਰਕਾਰ ਇਹ ਗੱਲ ਕਹਿੰਦੀ ਹੈ ਕਿ ਸਵੱਛ ਅਭਿਆਨ ਚਲਾਉਂਦੀ ਹੈ, ਦੂਸਰੇ ਪਾਸੇ ਅਸੀਂ ਸਾਰਾ ਮੁਹੱਲਾ ਜਿਹੜਾ ਹੈਗਾ ਉਹ ਨਰਕ ਭਰੀ ਜ਼ਿੰਦਗੀ ਬਤੀਣ ਦੇ ਵਿੱਚ ਮਜਬੂਰ ਹੋਇਆ। ਬੱਚੇ ਨੇ ਪੜ੍ਹਨ ਜਾਂਦੇ ਨੇ, ਜਿੰਨੇ ਬੰਦੇ ਕੰਮ ਕਰਨ ਜਾਂਦੇ ਨੇ, ਉਹਨਾਂ ਨੂੰ ਇਹ ਗੰਦੇ ਪਾਣੀ ਦੇ ਵਿੱਚ ਦੀ ਲੰਘਣਾ ਪੈਂਦਾ ਹੈਗਾ। ਇੱਕ ਆਮ ਕਹਾਵਤ ਹੈ ਵੀ ਜਿਹੜਾ ਸਿਆਣਾ ਬੰਦਾ ਨਾ, ਉਹ ਆਪਣੇ ਆਲਾ ਦੁਆਲਾ ਸਾਫ਼ ਕਰਕੇ ਰੱਖਦਾ, ਚਾਹੇ ਉਹ ਪਿੰਡ ਦਾ ਬੰਦਾ, ਚਾਹੇ ਅਨਪੜ੍ਹ ਵੀ ਬੰਦਾ ਹੋਵੇ, ਉਹ ਆਲਾ ਦੁਆਲਾ ਆਪਣਾ ਸਾਫ਼ ਕਰਕੇ ਰੱਖਦਾ ਵੀ ਮੇਰੇ ਘਰ ਦੋ ਬੰਦੇ ਆਣਗੇ ਤੇ ਉਹਨਾਂ ਨੂੰ ਪਤਾ ਲੱਗੇ ਵੀ ਮੇਰਾ ਘਰ ਸਾਫ਼ ਸੁਥਰਾ ਹੈਗਾ। ਕੀ ਐਮਐਲਏ ਸਾਹਿਬ ਇਸ ਚੀਜ਼ ਤੇ ਕੋਈ ਗੌਰ ਨਹੀਂ ਕਰਦੇ? ਜਾਂ ਜਿਹੜੇ ਇਹਨਾਂ ਦੇ ਸ਼ਹਿਰੀ ਪ੍ਰਧਾਨ ਨੇ, ਅਸੀਂ ਉਹਨਾਂ ਨੂੰ ਵੀ ਵਾਰ-ਵਾਰ ਬੇਨਤੀ ਕਰ ਚੁੱਕੇ ਹਾਂ। ਇੱਕ ਪਾਸੇ ਸਰਕਾਰ ਇਹ ਗੱਲ ਕਹਿੰਦੇ ਵੀ ਦਰਖਤ ਲਗਾਏ ਜਾਣ, ਵੱਧ ਤੋਂ ਵੱਧ ਦਰਖਤ ਲਗਾਏ ਜਾਣ, ਦੂਜੇ ਪਾਸੇ ਸਾਡੇ ਬੀਹੀ ਦੇ ਵਿੱਚ ਸਾਹਮਣੇ ਸੀ ਦੋ ਦਰਖਤ ਸੀਗੇ, ਉਹ ਕਿਹਨੇ ਪੱਟੇ ਸਾਰਾ ਪਤਾ ਹੈ, ਪਰ ਉਹਦੇ ਤੇ ਕੋਈ ਵੀ ਐਕਸ਼ਨ ਨਹੀਂ ਹੁੰਦਾ। 78 ਸਾਲ ਹੋ ਗਏ ਆ ਸਰਕਾਰ, ਦੇਸ਼ ਆਜ਼ਾਦ ਹੋਏ ਨੂੰ, ਹਜੇ ਤੱਕ ਸਰਕਾਰਾਂ ਸਾਨੂੰ ਗਲੀਆਂ ਨਾਲੀਆਂ 'ਚ ਉਲਝਾ ਕੇ ਰੱਖਿਆ ਹੋਇਆ। ਅਗਲੀ ਕਾਰਵਾਈ ਅਸੀਂ ਕੀ ਕਰਾਂਗੇ? ਲੋਕ ਚੰਦਰਮਾ ਤੇ ਪਹੁੰਚ ਚੁੱਕੇ ਨੇ, ਅਸੀਂ ਇੱਥੇ ਗਲੀਆਂ ਨਾਲੀਆਂ ਦੇ ਵਿੱਚ ਰੁਲਦੇ ਫਿਰਦੇ ਰਹੇ ਹਾਂ।
ਤੁਸੀਂ ਵੇਖ ਰਹੇ ਹੋ Khalas Punjab, ਗੱਲ ਅਸਲ ਪੰਜਾਬ ਤੇ ਪੰਜਾਬੀਅਤ ਦੀ।
ਇੱਥੇ ਸਰ ਪ੍ਰੋਬਲਮ ਜਿਹੜੀ ਹੈਗੀ ਆ ਉਹ ਇਹ ਹੈ, ਸੀਵਰੇਜ ਦੀ ਬੜੀ ਵੱਡੀ ਪ੍ਰੋਬਲਮ ਹੈ। ਤਕਰੀਬਨ 15 ਸਾਲ ਪਹਿਲਾਂ ਇੱਥੇ ਇੱਟ ਲੱਗੀ ਸੀਗੀ। ਉਸ ਤੋਂ ਬਾਅਦ ਫਿਰ ਕਾਂਗਰਸ ਸਰਕਾਰ ਨੇ ਇੰਟਰਲੌਕ ਲਗਾਈ। ਉਹ ਵੀ ਬੜੀ ਜੱਦੋ-ਜਹਿਦ ਕਰਨ ਦੇ ਬਾਅਦ, ਤਕਰੀਬਨ 3 ਸਾਲ ਦਫ਼ਤਰਾਂ ਦੇ ਧੱਕੇ ਖਾਣ ਦੇ ਬਾਅਦ ਇੱਟ ਲੱਗੀ ਹੈ ਇੱਥੇ, ਉਹ ਵੀ ਅਧੂਰੀ ਲੱਗੀ। ਇੱਕ ਰਸਤੇ ਦੇ ਵਿੱਚ ਤਾਂ ਬਿਲਕੁਲ ਪਾਣੀ ਦਾ ਨਿਕਾਸ ਹੈ ਹੀ ਨਹੀਂ, ਨਾ ਕੋਈ ਸੀਵਰੇਜ ਆ ਤੇ ਨਾ ਹੀ ਕੋਈ ਨਾਲੀ ਹੈ। ਅੱਧੇ ਰਸਤੇ ਦੇ ਵਿੱਚ ਨਾਲੀ ਬਣੀ ਆ, ਉਹ ਵੀ ਮੇਨ ਤੋਂ ਡਾਊਨ ਕਰਕੇ। ਪਾਣੀ ਦਾ ਤੁਸੀਂ ਦੇਖ ਹੀ ਰਹੇ ਆ, ਮੂਵੀ ਦੇ ਰਾਹੀਂ ਪਤਾ ਦੇਖਦੇ ਹੋ ਤੁਸੀਂ, ਪਾਣੀ ਦਾ ਬੜਾ ਬੁਰਾ ਹਾਲ ਹੈ। ਇੱਕ ਪਾਸੇ ਤਾਂ ਸਰਕਾਰ ਇਹ ਗੱਲ ਕਹਿੰਦੀ ਹੈ ਕਿ ਸਵੱਛ ਅਭਿਆਨ ਚਲਾਉਂਦੀ ਹੈ, ਦੂਸਰੇ ਪਾਸੇ ਅਸੀਂ ਸਾਰਾ ਮੁਹੱਲਾ ਜਿਹੜਾ ਹੈਗਾ ਉਹ ਨਰਕ ਭਰੀ ਜ਼ਿੰਦਗੀ ਬਤੀਣ ਦੇ ਵਿੱਚ ਮਜਬੂਰ ਹੋਇਆ। ਬੱਚੇ ਨੇ ਪੜ੍ਹਨ ਜਾਂਦੇ ਨੇ, ਜਿੰਨੇ ਬੰਦੇ ਕੰਮ ਕਰਨ ਜਾਂਦੇ ਨੇ, ਉਹਨਾਂ ਨੂੰ ਇਹ ਗੰਦੇ ਪਾਣੀ ਦੇ ਵਿੱਚ ਦੀ ਲੰਘਣਾ ਪੈਂਦਾ ਹੈਗਾ। ਮੀਂਹ ਦੇ ਵਿੱਚ ਤਾਂ ਬਹੁਤ ਜ਼ਿਆਦਾ ਬੁਰਾ ਹਾਲ ਹੈ। ਤੇ ਇਸੇ ਥਾਂ ਤੋਂ ਜਿੱਥੇ ਅਸੀਂ ਖੜ੍ਹੇ ਹੈਗੇ ਆ, ਇਸੇ ਥਾਂ ਤੋਂ ਤਕਰੀਬਨ 20-25 ਫੁੱਟ ਦੇ ਫਰਕ ਦੇ ਨਾਲ ਸਾਡੇ ਐਮਐਲਏ ਸਾਹਿਬ ਦਾ ਜਿਹੜਾ ਮੇਨ ਦਫ਼ਤਰ ਹੈਗਾ ਉਹ ਹੈਗਾ, ਉਹਨਾਂ ਦੇ ਵਿੱਚ ਦਫ਼ਤਰ ਦੇ ਵਿੱਚ ਉਹਨਾਂ ਦੇ ਲੀਡਰ ਸਾਹਿਬਾਨ ਵੀ ਆਉਂਦੇ ਨੇ, ਪਿੰਡਾਂ ਦੇ ਲੋਕ, ਸ਼ਹਿਰਾਂ ਦੇ ਲੋਕ ਉਹਨਾਂ ਨੂੰ ਮਿਲਣ ਵਾਸਤੇ ਵੀ ਆਉਂਦੇ ਨੇ, ਪਰ ਕੀ ਐਮਐਲਏ ਸਾਹਿਬ ਨੂੰ ਜਾਂ ਉਹਨਾਂ ਦੇ ਜਿਹੜੇ ਨਾਲ ਦੇ ਬੰਦੇ ਵਰਕਰ ਹੈਗੇ ਨੇ, ਕੀ ਉਹਨਾਂ ਨੂੰ ਇਹ ਇੰਨਾ ਨਹੀਂ ਦਿਖਦਾ ਇਹਦਾ? ਇੱਕ ਆਮ ਕਹਾਵਤ ਹੈ ਵੀ ਜਿਹੜਾ ਸਿਆਣਾ ਬੰਦਾ ਨਾ, ਉਹ ਆਪਣੇ ਆਲਾ ਦੁਆਲਾ ਸਾਫ਼ ਕਰਕੇ ਰੱਖਦਾ, ਚਾਹੇ ਉਹ ਪਿੰਡ ਦਾ ਬੰਦਾ, ਚਾਹੇ ਅਨਪੜ੍ਹ ਵੀ ਬੰਦਾ ਹੋਵੇ, ਉਹ ਆਲਾ ਦੁਆਲਾ ਆਪਣਾ ਸਾਫ਼ ਕਰਕੇ ਰੱਖਦਾ ਵੀ ਮੇਰੇ ਘਰ ਦੋ ਬੰਦੇ ਆਣਗੇ ਤੇ ਉਹਨਾਂ ਨੂੰ ਪਤਾ ਲੱਗੇ ਵੀ ਮੇਰਾ ਘਰ ਸਾਫ਼ ਸੁਥਰਾ ਹੈਗਾ। ਕੀ ਐਮਐਲਏ ਸਾਹਿਬ ਇਸ ਚੀਜ਼ ਤੇ ਕੋਈ ਗੌਰ ਨਹੀਂ ਕਰਦੇ? ਜਾਂ ਜਿਹੜੇ ਇਹਨਾਂ ਦੇ ਸ਼ਹਿਰੀ ਪ੍ਰਧਾਨ ਨੇ, ਅਸੀਂ ਉਹਨਾਂ ਨੂੰ ਵੀ ਵਾਰ-ਵਾਰ ਬੇਨਤੀ ਕਰ ਚੁੱਕੇ ਹਾਂ। ਐਮਐਲਏ ਸਾਹਿਬ ਦੇ ਦਫ਼ਤਰ ਦੇ ਵਿੱਚ ਵੀ ਅਸੀਂ ਕਈ ਵਾਰੀ ਜਾ ਚੁੱਕੇ ਹਾਂ, ਪਰ ਉਹਨਾਂ ਨੂੰ ਅਜੇ ਤੱਕ ਇਸ ਚੀਜ਼ ਦਾ ਕੋਈ ਵੀ ਇਹਦੇ ਤੇ ਕੋਈ ਉਹਨਾਂ ਨੇ ਕਾਰਵਾਈ ਨਹੀਂ ਕੀਤੀ। ਗੱਲ ਸਿਰਫ ਇੰਨੀ ਹੈ ਕਿ ਥੋੜ੍ਹਾ ਜਿਹਾ ਰਸਤਾ ਹੈਗਾ, ਨਾਲਾ ਹੈਗਾ, ਉਹਦੀ ਸਫਾਈ ਕਰਨੇ ਵਾਲੀ ਹੈ। ਜੇ ਇਨਸਾਨ ਦੇ ਮਨ ਦੇ ਵਿੱਚ ਇਹ ਗੱਲ ਹੋਵੇ ਨਾ ਮੈਂ ਕੰਮ ਕਰਨਾ, ਵਿਲਿੰਗ ਪਾਵਰ ਹੋਵੇ, ਤਾਂ ਸਾਰੇ ਕੰਮ ਬੜੇ ਆਸਾਨੀ ਨਾਲ ਨਿਬੜ ਜਾਂਦੇ ਨੇ। ਜਾਂ ਤਾਂ ਇਹ ਲੱਗਦਾ ਵੀ ਉਹਨਾਂ ਦੀ ਕੋਈ ਮਨਸ਼ਾ ਨਹੀਂ ਹੈਗੀ ਵੀ ਅਸੀਂ ਸ਼ਹਿਰ ਨੂੰ ਸਾਫ਼ ਸੁਥਰਾ ਕਰੀਏ। ਠੀਕ ਹੈ ਜੀ। ਤੇ ਦੂਜੀ ਗੱਲ ਹੈਗੀ ਆ, ਦੇਖੋ ਨਾਲ ਦੇ ਪਿਛਲੇ ਪਾਸੇ ਇੱਕ ਬੀਹੀ ਹੈਗੀ ਆ, ਉਹ ਮਹੱਲੇ ਵਾਲਿਆਂ ਨੇ, ਕਿਉਂਕਿ ਉਹਨਾਂ ਦਾ ਪਾਣੀ ਰਸਤਾ ਉੱਚਾ ਬਣਿਆ ਹੋਇਆ ਥੋੜ੍ਹਾ ਜਿਹਾ, ਉਹ ਪਾਣੀ ਉਹਨਾਂ ਦਾ ਬਾਹਰ ਨਿਕਲਦਾ, ਤੇ ਉਹਨਾਂ ਨੇ ਬੜਾ ਵਧੀਆ ਉਹਨੂੰ ਮੇਨਟੇਨ ਕੀਤਾ। ਰਸਤੇ ਦੇ ਵਿੱਚ ਉਹਨਾਂ ਨੇ ਫੁੱਲ ਬੂਟੇ ਲਾਏ ਨੇ। ਅਸੀਂ ਵੀ ਆਹ ਫੁੱਲ ਬੂਟੇ ਲਾਏ ਸੀਗੇ, ਠੀਕ ਹੈ ਜੀ। ਇਹ ਇੱਕ ਪਾਸੇ ਸਰਕਾਰ ਇਹ ਗੱਲ ਕਹਿੰਦੇ ਵੀ ਦਰਖਤ ਲਗਾਏ ਜਾਣ, ਵੱਧ ਤੋਂ ਵੱਧ ਦਰਖਤ ਲਗਾਏ ਜਾਣ, ਦੂਜੇ ਪਾਸੇ ਸਾਡੇ ਬੀਹੀ ਦੇ ਵਿੱਚ ਸਾਹਮਣੇ ਸੀ ਦੋ ਦਰਖਤ ਸੀਗੇ, ਉਹ ਕਿਹਨੇ ਪੱਟੇ ਸਾਰਾ ਪਤਾ ਹੈ, ਪਰ ਉਹਦੇ ਤੇ ਕੋਈ ਵੀ ਐਕਸ਼ਨ ਨਹੀਂ ਹੁੰਦਾ।
ਜਿਵੇਂ ਹੁਣ ਇਹ ਸੀਵਰੇਜ ਦੇ ਪਾਣੀ ਖੜ੍ਹਨ ਨਾਲ ਜਿਹੜੀ ਸੜਕ ਵੀ ਆ ਉਹ ਵੀ ਟੁੱਟੀ ਨਜ਼ਰ ਆ ਰਹੀ ਹੈ, ਟਾਈਲਾਂ ਨਜ਼ਰ ਆ ਰਹੀਆਂ।
ਸਾਨੂੰ ਇਹ ਫਿਕਰ ਹੋਇਆ ਵੀ ਅਸੀਂ ਤਕਰੀਬਨ 15-18 ਸਾਲਾਂ ਦੇ ਬਾਅਦ ਸਾਡੀ ਆ ਇੰਟਰਲੋਕ ਇੱਟ ਲੱਗੀ ਹੈ, ਠੀਕ ਹੈ, ਇਹ ਤਕਰੀਬਨ 2 ਮਹੀਨਿਆਂ ਦੇ ਵਿੱਚ ਵਿੱਚ ਹੀ ਇਹ ਟੁੱਟ ਜਾਣੀ ਹੈ, ਤੇ ਉਦੋਂ ਬਾਅਦ ਸਾਡਾ ਕੀ ਹਾਲ ਹੋਊਗਾ ਫਿਰ? ਕੀ ਜਾਂ ਸਰਕਾਰਾਂ ਨੇ ਜਿਹੜੀਆਂ ਸਾਡੇ ਤੋਂ ਕਮੇਟੀ ਜਿਹੜੀ ਹੈਗੀ ਸਾਡੇ ਤੋਂ ਹਾਊਸ ਟੈਕਸ ਲੈਣ ਜਾਣਦੀ ਹੈ, ਕੀ ਉਹਨਾਂ ਦਾ ਕੰਮ ਕਰਨ ਦਾ ਕੋਈ ਫਰਜ਼ ਨਹੀਂ ਹੈਗਾ? ਇੰਨੀ ਕੁ ਬੇਨਤੀ ਹੈਗੀ ਆ ਕਿ ਸਰਕਾਰ ਕਦੋਂ ਜਾਗੂਗੀ? 76 ਸਾਲ ਹੋ ਗਏ ਸਾਨੂੰ, 80 ਸਾਲ, 78 ਸਾਲ ਹੋ ਗਏ ਆ ਸਰਕਾਰ, ਦੇਸ਼ ਆਜ਼ਾਦ ਹੋਏ ਨੂੰ, ਹਜੇ ਤੱਕ ਸਰਕਾਰਾਂ ਸਾਨੂੰ ਗਲੀਆਂ ਨਾਲੀਆਂ 'ਚ ਉਲਝਾ ਕੇ ਰੱਖਿਆ ਹੋਇਆ। ਅਗਲੀ ਕਾਰਵਾਈ ਅਸੀਂ ਕੀ ਕਰਾਂਗੇ? ਲੋਕ ਚੰਦਰਮਾ ਤੇ ਪਹੁੰਚ ਚੁੱਕੇ ਨੇ, ਅਸੀਂ ਇੱਥੇ ਗਲੀਆਂ ਨਾਲੀਆਂ ਦੇ ਵਿੱਚ ਰੁਲਦੇ ਫਿਰਦੇ ਰਹੇ ਹਾਂ।
ਸਾਨੂੰ ਸੀਵਰੇਜ ਦੀ ਪ੍ਰੋਬਲਮ ਬਹੁਤ ਆ ਰਹੀ ਹੈ, ਜਿਹਦੇ ਕਰਕੇ ਇੱਥੇ ਗੰਦਗੀ ਬਹੁਤ ਫੈਲੀ ਹੋਈ ਆ, ਮੱਛਰ ਬਹੁਤ ਹੋਏ ਹੋਏ ਆ, ਬੱਚਿਆਂ 'ਚ ਬਿਮਾਰੀਆਂ ਦਾ ਬਹੁਤ ਹੋਇਆ ਹੋਇਆ, ਫੀਵਰ ਵਗੈਰਾ ਹੁੰਦਾ ਏ। ਅਤੇ ਸਾਨੂੰ ਆਉਣ ਜਾਣ ਨੂੰ ਸਭ ਤੋਂ ਪਹਿਲਾਂ ਤਾਂ ਬਹੁਤ ਪ੍ਰੋਬਲਮ ਹੈ, ਕਿਉਂਕਿ ਪਾਣੀ ਅੱਧੀ ਗਲੀ ਤੱਕ ਤਾਂ ਆਇਆ ਹੋਇਆ ਹੈਗਾ ਆ। ਅਤੇ ਇੱਥੇ ਐਮਐਲਏ ਦੇ ਦਫ਼ਤਰ 'ਚ ਅਸੀਂ ਕਿੰਨੀ ਵਾਰੀ ਜਾ ਚੁੱਕੇ ਹਾਂ, ਤੇ ਕਿਹਾ ਵੀ ਹੈਗਾ ਉਹਨਾਂ ਨੂੰ ਵੀ ਇੱਧਰ ਸਫਾਈ ਥੋੜ੍ਹੀ ਬਹੁਤੀ ਕਰਵਾਈ ਜਾਵੇ, ਪਰ ਕੋਈ ਧਿਆਨ ਹੀ ਨਹੀਂ ਦਿੰਦਾ ਹੈਗਾ। ਕੋਈ ਇੱਧਰ ਕਿਸੇ ਕਿਸਮ ਦੀ ਸਫਾਈ ਨਹੀਂ ਹੈਗੀ ਤੇ ਜਿਹੜਾ ਸਵੀਪਰ ਵੀ ਆਂਦਾ, ਉਹ ਵੀ ਬਹੁਤ ਪਰੇਸ਼ਾਨ ਹੋਇਆ ਹੋਇਆ। ਨਾਲ ਹੀ ਹੈ ਜੀ ਸਾਡੇ, 10-20 ਫੁੱਟ ਦੀ ਦੂਰੀ ਤੇ ਹੀ ਹੈ, ਨਾਲ ਹੀ ਸਾਡੇ ਐਮਐਲਏ ਦਾ ਦਫ਼ਤਰ ਹੈ। ਕੋਈ ਧਿਆਨ ਹੀ ਨਹੀਂ ਦਿੰਦਾ ਹੈਗਾ ਇਸ ਤਰਫ ਵੀ ਕੋਈ ਸਫਾਈ ਦਾ ਕੋਈ ਪ੍ਰਬੰਧ ਨਹੀਂ ਹੈਗਾ। ਤੇ ਹੁਣ ਤਾਂ ਪਾਣੀ ਪੂਰੀ ਪ੍ਰੋਪਰ ਗਲੀ 'ਚ ਆ ਜਾਂਦਾ, ਜਦੋਂ ਬਾਰਿਸ਼ ਆਈ ਹੁੰਦੀ ਆ ਉਦੋਂ ਤਾਂ ਇੱਥੋਂ ਲੰਘਣਾ ਬਹੁਤ ਔਖਾ ਹੋ ਜਾਂਦਾ ਹੈ।
ਸਾਡੇ ਬੱਚੇ ਗੰਦਗੀ
ਕਿਸੇ ਦਫ਼ਤਰ ਸੀਨੀਅਰ ਅਫਸਰ ਨੂੰ ਮਿਲੇ ਹੋ ਇਸ ਪਾਣੀ ਨੂੰ ਲੈ ਕੇ, ਸਮੱਸਿਆ ਨੂੰ ਲੈ ਕੇ?
ਹਾਂਜੀ, ਜਾਂਦੇ ਹੀ ਰਹੇ ਆ, ਤਕਰੀਬਨ ਰੋਜ਼ ਦਾ ਵੀ ਗੇੜਾ ਰਿਹਾ ਹੈ। ਜੈਂਟਸ ਸਾਡੇ ਜਾਂਦੇ ਰਹੇ ਆ ਉੱਥੇ, ਕਹਿੰਦੇ ਰਹੇ ਆ ਜਾ ਕੇ ਕਿ ਇੱਥੇ ਨਾਲੀਆਂ ਦਾ ਕੋਈ ਸੀਵਰੇਜ ਪਾਈ ਜਾਵੇ, ਪਾਈਪਾਂ ਪਾਈਆਂ ਜਾਣ, ਅੰਡਰਗਰਾਉਂਡ ਹੋ ਜਾਵੇ ਇਹ, ਤਾਂ ਕਿ ਸਾਨੂੰ ਵੀ ਥੋੜਾ ਸੌਖਾ ਹੋਵੇ ਇੱਥੇ। ਸਾਡੇ ਤਾਂ ਕੋਈ ਆਂਦਾ ਜਾਂਦਾ ਵੀ ਹਰ ਕੋਈ ਸਾਨੂੰ ਆ ਕੇ ਟੋਕ ਹੀ ਜਾਂਦੇ ਆ ਵੀ ਤੁਹਾਡੇ ਇੰਨੇ ਗੰਦੇ ਮੁਹੱਲੇ ਦੇ ਵਿੱਚ ਤੁਸੀਂ ਰਹਿ ਰਹੇ ਹੈਗੇ ਆ, ਤੇ ਕੋਈ ਸੁਣਵਾਈ ਕੀਤੀ ਜਾਵੇ।
ਸੁਣਨੇ 'ਚ ਇਹ ਵੀ ਆ ਰਿਹਾ ਵੀ ਰਿਸ਼ਤੇਦਾਰ ਨੇ ਜਿਹੜੇ ਉਹ ਵੀ ਆਉਣੇ ਇੱਥੇ
ਬੰਦ ਹੋ ਗਏ ਆ।
ਸਾਡੇ ਆਉਣੇ ਜਾਣੇ ਬੰਦ ਹੋ ਗਏ ਰਿਸ਼ਤੇਦਾਰ।
ਤੇ ਕੋਈ ਨਹੀਂ ਆਂਦਾ ਹੈਗਾ, ਕਿਉਂਕਿ ਇੱਥੇ ਗੱਡੀ ਵੀ ਕਿੱਥੇ ਖੜਾਣੀ ਆ, ਗੰਦਗੀ ਦੇ ਵਿੱਚ ਬੰਦਾ ਉਤਰਦਾ ਨਹੀਂ ਹੈਗਾ ਗੱਡੀ ਤੋਂ, ਕਸਟਮਰ ਆਣਾ ਉਹ ਬਹੁਤ ਔਖਾ ਹੋਇਆ ਹੋਇਆ ਏ। ਤੇ ਸਾਨੂੰ ਤਾਂ ਹਰ ਕੋਈ ਕਹਿ ਕੇ ਚਲਾ ਜਾਂਦਾ ਏ, ਤੁਸੀਂ ਵੀ ਕਿੰਨੇ ਗੰਦੇ ਮੁਹੱਲੇ ਦੇ ਵਿੱਚ ਆ ਗਏ ਹੋ।
ਮੂਹਰੇ ਗਰਮੀ ਆਉਂਦੀ ਹੈ, ਸਾਨੂੰ ਮੱਖੀ ਮੱਛਰ ਤੋਂ ਬਹੁਤ, ਉੱਪਰ ਦੇ ਬੱਚੇ ਸਾਡੇ ਖੇਡਦੇ ਨੇ ਹਰ ਟਾਈਮ ਇੱਥੇ। ਹਾਂਜੀ, ਸਾਨੂੰ ਬਹੁਤ ਜ਼ਿਆਦਾ ਮੁਸ਼ਕਲ ਆਉਂਦੀ ਹੈ। ਹਾਂਜੀ।
ਸਾਡੀਆਂ ਬਹੁਤ ਕੰਪਲੇਨ ਜਾ ਚੁੱਕੀਆਂ ਏ, ਕਿਰਪਾ ਕਰਕੇ ਇਹਨੂੰ ਅੱਗੇ ਤੱਕ ਪਹੁੰਚਾਓ ਤਾਂ ਕਿ ਇਸ ਮਸਲੇ ਦਾ ਕੋਈ ਹੱਲ ਨਿਕਲੇ।
ਅਸੀਂ ਮੁਹੱਲੇ ਦਾ ਸਾਡੇ ਦਾ ਨਾਮ ਤਾਂ ਸੁੰਦਰ ਨਗਰ ਆ, ਪਰ ਅਸੀਂ ਇੱਥੇ ਨਰਕ ਭਰੀ ਜ਼ਿੰਦਗੀ ਜਿਉ ਰਹੇ ਹਾਂ। ਜਦੋਂ ਬਾਰਿਸ਼ ਆਉਂਦੀ ਉਦੋਂ ਤਾਂ ਇੰਨਾ ਬੁਰਾ ਹਾਲ ਆ ਕਿ ਜਿਹੜਾ ਪਾਣੀ ਆ, ਰੋਡ ਦਾ ਪਾਣੀ, ਮੇਨ ਉਹ ਕਪਲਾ ਪੰਪ ਤੋਂ ਲੈ ਕੇ ਸਾਰਾ ਪਾਣੀ ਉਹ ਜਿਹੜਾ ਸਾਡੀ ਗਲੀ ਨੀਵੀਂ ਹੈ, ਇਹਦੇ ਵਿੱਚ ਦੀ ਹੋ ਕੇ ਲੰਘਦਾ, ਜਿਹੜਾ ਕਿ ਪਾਣੀ ਘਰਾਂ ਦੇ ਵਿੱਚ ਵੀ ਐਂਟਰ ਹੋ ਜਾਂਦਾ। ਅਸੀਂ ਤਕਰੀਬਨ 10 ਤੋਂ 12 ਵਾਰ ਇੱਕ ਸਾਲ ਦੇ ਵਿੱਚ ਕਮੇਟੀ ਦਫ਼ਤਰ ਸਾਰੇ ਮੁਹੱਲੇ ਵਾਲੇ ਹੋ ਕੇ ਜਾ ਆਉਂਦੇ ਹਾਂ ਤੇ ਐਮਐਲਏ ਸਾਹਿਬ ਕੋਲ ਦੋ ਤਿੰਨ ਵਾਰ ਜਾਏ, ਪਰ ਕਿਸੇ ਦੇ ਉੱਪਰ ਜੂੰ ਨਹੀਂ ਸਰਕਦੀ। ਪਰ ਸਾਡੇ ਗਲੀ ਦੇ ਐਮਸੀ ਨੇ ਸਿਕੰਦਰ ਸਿੰਘ ਜੀ, ਉਹਨਾਂ ਕੋਲ ਵੀ ਦੋ ਤਿੰਨ ਵਾਰ ਅਸੀਂ ਉਰੇ ਗਲੀ 'ਚ ਵੀ ਬੁਲਾ ਲਿਆ, ਪਰ ਕੋਈ ਹੱਲ ਨਹੀਂ ਹੋਇਆ। ਜਿਹੜਾ ਪਾਣੀ ਆ ਉਹ ਬਹੁਤ ਹੀ ਗਲੀ ਦੇ ਵਿੱਚ ਖੜਾ ਵਾ, ਠੀਕ ਆ, ਕੰਧਾਂ ਨੂੰ ਸੇਮ ਆਈ ਪਈ ਆ। ਇੰਨੀ ਮੁਸ਼ਕਲ ਨਾਲ ਇਹ ਗਲੀ ਬਣੀ ਸੀਗੀ, ਜਿਹੜੀ ਕਿ ਗਲੀ ਹੁਣ ਟੁੱਟ ਚੁੱਕੀ ਹੈ ਸਾਡੀ ਦੁਬਾਰਾ। ਸਾਡੀ ਇਹ ਬੇਨਤੀ ਆ ਵੀ ਕਿ ਇੱਕ ਪਾਸੇ ਸਰਕਾਰ ਨੇ ਸਵੱਛ ਅਭਿਆਨ ਚਲਾਇਆ ਹੋਇਆ, ਪਰ ਇੱਥੇ ਸਾਡੀ ਗਲੀ 'ਚ ਬੁਰਾ ਹਾਲ ਆ, ਬਿਮਾਰੀਆਂ ਫੈਲਣ ਦਾ ਡਰ ਆ, ਮੱਛਰ ਮੱਖੀਆਂ, ਬਹੁਤ ਗੰਦਗੀ ਫੈਲੀ ਹੋਈ ਆ। ਅਸੀਂ ਗਲੀ ਦੇ ਵਿੱਚ ਸਫਾਈ ਖੁਦ ਰੱਖ ਰਹੇ ਹਾਂ, ਬੂਟੇ ਲਗਾਏ ਨੇ, ਪਰ ਬੂਟੇ ਵੀ ਜੋ ਪਾਣੀ ਦੇ ਨਾਲ ਗਲ ਚੁੱਕੇ ਨੇ। ਸਾਡੀ ਇਹ ਐਮਐਲਏ ਸਾਹਿਬ ਦਾ ਦਫ਼ਤਰ ਮਹਿਜ 50 ਗਜ ਦੀ ਦੂਰੀ ਤੇ ਆ, ਇਸੇ ਗਲੀ ਦੇ ਮੋੜ ਤੇ ਦਫ਼ਤਰ ਆ, ਪਰ ਕੋਈ ਇਸ ਗਲੀ ਵੱਲ ਅੱਜ ਤੱਕ ਕਿਸੇ ਨੇ ਧਿਆਨ ਨਹੀਂ ਦਿੱਤਾ। ਸਾਡੀ ਬੇਨਤੀ ਆ ਕਿ ਜਲਦੀ ਤੋਂ ਜਲਦੀ ਇਹਦਾ ਹੱਲ ਕੀਤਾ ਜਾਵੇ, ਜੋ ਕਿ ਨਾਲਾ ਮਿੱਟੀ ਨਾਲ ਭਰ ਚੁੱਕਿਆ ਹੈ, ਨਾਲੇ ਨੂੰ ਖਾਲੀ ਕਰਾਇਆ ਜਾਵੇ ਜਾਂ ਸਾਡੀ ਗਲੀ ਦੇ ਵਿੱਚ ਸੀਵਰੇਜ ਪਾਇਆ ਜਾਵੇ।
ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਆ, ਅਸੀਂ ਸਭ ਤੋਂ ਪਹਿਲਾਂ ਇਹ ਜਿਹੜਾ ਮੁੱਦਾ ਸੀ ਸ਼ਹਿਰ ਸਮਰਾਲਾ ਦਾ ਪਾਣੀ ਦਾ, ਤੇ ਤੁਹਾਨੂੰ ਵੀ ਯਾਦ ਹੋਊਗਾ ਵੀ ਸਾਲ ਸਵਾ ਸਾਲ ਮੈਂ ਸਿਰਫ ਟ੍ਰੀਟਮੈਂਟ ਪਲਾਂਟ ਤੇ ਰਿਹਾ ਵਾਂ, ਜੋ ਕਿ ਸਰਦਾਰ ਰਣਜੀਤ ਸਿੰਘ ਢਿੱਲੋਂ ਕਾਂਗਰਸ ਦੇ ਇੱਥੇ ਕਹਿ ਲਓ ਵੀ ਚਾਰ ਵਾਰ ਵਿਧਾਇਕ ਰਹੇ ਨੇ ਤੇ 25 ਸਾਲ ਤੋਂ ਇੱਥੇ ਉਹ ਸਿਆਸਤ ਦੇ ਵਿੱਚ ਸੀਗੇ ਤੇ ਉਹਨਾਂ ਤੋਂ ਕਦੇ ਵੀ ਦੇਖੋ ਪਾਣੀ ਦਾ ਹੱਲ ਨਹੀਂ ਸੀ ਹੋਇਆ। ਉਹਨਾਂ ਨੇ 90-91 ਦੇ ਵਿੱਚ ਕਿਹਾ ਸੀ ਵੀ ਅਸੀਂ ਪਾਣੀ ਹੱਲ ਕਰਾਂਗੇ। ਤੇ ਅਸੀਂ ਸਭ ਤੋਂ ਪਹਿਲਾਂ ਜਿਹੜਾ ਸਾਡੇ ਸੀਗਾ ਵੀ ਸ਼ਹਿਰ ਦੇ ਵਿੱਚ ਗੁਰੂ ਨਾਨਕ ਰੋਡ ਤੇ ਮੇਰੇ ਖੁਦ ਰਹਿ ਰਿਹਾ ਮੈਂ, ਇੱਥੇ ਪਾਣੀ ਨਾਲ ਭਰਿਆ ਰਹਿੰਦਾ ਸੀ ਹਮੇਸ਼ਾ ਹੀ। ਕਦੇ ਗੁਰੂ ਨਾਨਕ ਰੋਡ ਮੈਨੂੰ ਸੁੱਕਾ ਨਹੀਂ ਸੀ ਮਿਲਿਆ, ਚਾਹੇ ਗਰਮੀ ਚਾਹੇ ਸਰਦੀ, ਬਿਨਾਂ ਮੀਂਹ ਤੋਂ ਵੀ। ਤੇ ਮੇਰੇ ਮਨ 'ਚ ਇੱਕ ਸੀ ਵੀ ਸਭ ਤੋਂ ਪਹਿਲਾਂ ਆਪਣੀ ਸਰਕਾਰ ਆਈ ਤੇ ਅਸੀਂ ਪਾਣੀ ਦਾ ਹੀ ਹੱਲ ਕਰਨਾ। ਤੇ ਸਭ ਤੋਂ ਪਹਿਲਾਂ ਮੈਂ ਸਵਾ ਸਾਲ ਟ੍ਰੀਟਮੈਂਟ ਪਲਾਂਟ ਨੂੰ ਦਿੱਤਾ ਉਹਨੂੰ ਚਾਲੂ ਕਰਵਾਉਣ ਲਈ। ਤੇ ਕੋਸ਼ਿਸ਼ਾਂ ਸਦਕਾ ਐਮਐਲਏ ਸਾਹਿਬ ਦੀਆਂ ਉਹ ਹਦਾਇਤਾਂ ਦੇ ਨਾਲ ਅਸੀਂ ਉਹ ਸੀਵਰ ਨੂੰ ਚਾਲੂ ਕੀਤਾ ਤੇ ਤਕਰੀਬਨ ਅੱਧੇ ਸ਼ਹਿਰ ਦਾ ਅਸੀਂ ਉਸ ਤੇ ਹੱਲ ਕਰਤਾ ਪਾਣੀ ਦਾ। ਤੇ ਬਾਕੀ ਜੋ ਤੁਸੀਂ ਕਹਿ ਰਹੇ ਹੋ ਵੀ ਸ਼ਹਿਰ ਜੋੜਨ ਦੀ ਗੱਲ ਆ, ਬਾਕੀ ਜੋ ਸ਼ਹਿਰ ਜੁੜੂਗਾ ਸਾਰਾ, ਉਹ ਸਾਰਾ ਹੱਲ ਇੱਕ ਵਾਰ 'ਚ ਹੀ ਹੋ ਜਾਊਗਾ। ਮੁੜ ਕੇ ਸ਼ਹਿਰ ਦੇ ਵਿੱਚ ਕਿਤੇ ਹੀ ਪਾਣੀ ਖੜ੍ਹਨ ਦੀ ਪ੍ਰੋਬਲਮ ਨਹੀਂ ਆਊਗੀ।
ਜਿਹੜੀਆਂ ਕਲੋਨੀਆਂ ਨੇ ਉਹ ਵੀ ਸੀਵਰੇਜ ਦੀ ਸਮੱਸਿਆ ਨਾਲ ਜੂਝ ਰਹੀਆਂ। ਗੱਲ ਕਰੀਏ ਆਪਣੇ ਐਮਐਲਏ ਸਾਹਿਬ ਦਾ, ਜਿੱਥੇ ਆਫਿਸ ਆ ਉਹ ਤੋਂ 20 ਗਜ਼ 30 ਗਜ਼ ਦੀ ਦੂਰੀ ਤੇ ਮੇਨ ਜਿਹੜਾ ਮੋੜ ਆ, ਸੜਕ ਬਣੀ ਹੋਈ ਆ, ਉਹਦੇ ਸੀਵਰੇਜ ਦੀ ਪ੍ਰੋਬਲਮ ਕਾਰਨ ਪਾਣੀ ਖੜਾ ਵਾ।
ਦੇਖੋ, ਇੱਕ ਤਾਂ ਸਾਡੀ ਕਮੇਟੀ ਵਿੱਚ ਅਸੀਂ ਹੈ ਨਹੀਂ ਗੇ। ਕਮੇਟੀ ਦੇ ਵਿੱਚ ਕਰਨਵੀਰ ਜੀ ਪ੍ਰਧਾਨ ਹੈ ਜੋ ਕਿ ਕਾਂਗਰਸ ਦੇ ਰਹੇ ਨੇ ਤੇ ਉਹ ਉਹਨਾਂ ਦੇ ਫਰਜ਼ ਸੀਗੇ ਨਿਭਾਉਣ ਦੇ ਇਹ। ਉਸ ਤੋਂ ਪਹਿਲਾਂ ਐਮਐਲਏ ਸਾਹਿਬ ਕਾਂਗਰਸ ਦੇ ਰਹੇ ਨੇ, ਉਹਨਾਂ ਦੇ ਫਰਜ਼ ਸੀਗੇ। ਸਾਨੂੰ ਜਦ ਦਾ ਮੌਕਾ ਮਿਲਿਆ, ਅਸੀਂ ਹਰ ਮੁਹੱਲੇ ਨੂੰ, ਹਰ ਸ਼ਹਿਰ ਨੂੰ, ਪੂਰੇ ਸ਼ਹਿਰ ਨੂੰ ਟ੍ਰੀਟਮੈਂਟ ਪਲਾਂਟ ਨਾਲ ਜੋੜਨ ਦੀ ਕੋਸ਼ਿਸ਼ ਕਰ ਰਹੇ ਹਾਂ। ਤੇ ਸਾਡੇ PWD ਵਾਲੇ ਅਧਿਕਾਰੀਆਂ ਨਾਲ ਵੀ ਗੱਲ ਹੋਈ ਆ, ਅਸੀਂ ਇਹਦਾ ਵੀ ਮਤਾ ਪਵਾਇਆ ਹੋਇਆ ਵਾ, ਐਸਟੀਮੇਟ ਲਵਾ ਰਹੇ ਹਾਂ ਹਰ ਜਗ੍ਹਾ ਦਾ ਅਸੀਂ PWD ਰਾਹੀਂ ਵੀ ਕਿੰਨਾ ਖਰਚਾ ਆਊਗਾ ਸਾਨੂੰ ਪਾਈਪ ਪਾਉਣ ਤੇ ਮੁਹੱਲੇ ਨੂੰ ਜੋੜਨ ਨਾਲ। ਤੇ ਅਸੀਂ ਉੱਥੇ ਮੁਹੱਲੇ ਵਾਲਿਆਂ ਨੂੰ ਯਕੀਨ ਦਿਲਾਉਂਦੇ ਹਾਂ ਵੀ ਬਹੁਤ ਜਲਦੀ ਹੀ ਉਹਨਾਂ ਦੇ ਪੱਕੀ ਸਮੱਸਿਆ ਹੱਲ ਹੋ ਜਾਊਗੀ ਤਾਂ ਕਿ ਉਹਨਾਂ ਨੂੰ ਵੀ ਰਾਹਤ ਦੀ ਸਾਹ ਮਿਲ ਸਕੇ।
ਦੇਖੋ, ਤੁਹਾਡੇ ਆਪਣਾ ਜਿਹੜਾ ਸ਼ਹਿਰ ਸਮਰਾਲਾ ਹੈਗਾ, ਇੱਥੇ ਲਗਭਗ 50% ਸ਼ਹਿਰ ਦੇ ਵਿੱਚ ਸੀਵਰੇਜ ਪਿਆ ਹੋਇਆ ਤੇ 50% ਸ਼ਹਿਰ 'ਚ ਅਜੇ ਸੀਵਰੇਜ ਜਿਹੜਾ ਹੈਗਾ ਉਹ ਨਹੀਂ ਜੁੜਿਆ ਹੋਇਆ। ਤੇ ਇੱਕ ਤਾਂ ਆਪਣਾ ਜਿਹੜਾ ਇਸ ਪ੍ਰੋਜੈਕਟ ਹੈਗਾ, ਇਹ ਵਾਟਰ ਸਪਲਾਈ ਸੀਵਰੇਜ ਬੋਰਡ ਬਣਾ ਰਿਹਾ ਤੇ ਉਹਨਾਂ ਵੱਲੋਂ ਹੀ ਪੂਰਾ ਕੀਤਾ ਜਾਣਾ। ਪਰ ਜਿਹੜੀ ਤੁਸੀਂ ਗੱਲ ਕਰ ਰਹੇ ਹੋ ਵੀ ਕਈ ਜਗ੍ਹਾ ਜਿਹੜੀ ਆਪਣੀ ਓਵਰਫਲੋ ਹੈ, ਹਨਾ, ਤੇ ਉਹਦੇ ਵਾਸਤੇ ਦੇਖੋ, ਇੱਕ ਤਾਂ ਤੁਸੀਂ ਪਿੱਛੇ ਜਿਹੇ ਦੇਖਿਆ ਵੀ ਇੱਕ ਟੋਭੇ ਦਾ ਪਾਣੀ ਜਿਹੜਾ ਸੀਗਾ ਉਹ ਸਿੱਧਾ STP ਨਾਲ ਜੋੜ ਦਿੱਤਾ, ਉਹਦੇ ਨਾਲ ਮਸਲਾ ਹੱਲ ਹੋ ਗਿਆ। ਹੁਣ ਜਿਹੜਾ ਖੰਨਾ ਰੋਡ ਹੈ, ਅਸੀਂ ਉਹ ਤੇ ਕੰਮ ਕਰ ਰਹੇ ਹਾਂ ਤੇ ਹੋ ਸਕਦਾ ਵੀ ਆਪਾਂ ਜਲਦੀ ਹੀ ਉਹਦਾ ਪਾਣੀ ਵੀ ਨਾ, ਥੋੜ੍ਹੇ ਜਿਹੇ ਲਿੰਕ ਜੋੜਨ ਵਾਲੇ ਹੁੰਦੇ ਕਈ ਜਗ੍ਹਾ ਤੇ, ਅਸੀਂ ਉਹਦੇ ਉੱਪਰ ਕੰਮ ਕਰ ਰਹੇ ਹਾਂ ਵੀ ਉਹ ਲਿੰਕ ਜੋੜ ਕੇ ਵੀ ਉਹ ਪਾਣੀ ਦੀ ਨਿਕਾਸੀ ਹੋਰ ਪਾਸੇ ਹੋ ਜਾਵੇ। ਤੇ ਕੁਝ ਏਰੀਏ ਇਵੇਂ ਦੇ ਆ ਜਿੱਥੇ ਕਿ ਕਿਸੇ ਪਾਸੇ ਜੁੜਿਆ ਹੀ ਨਹੀਂ ਹੋਇਆ, ਤੇ ਉਸ ਜਗ੍ਹਾ ਲਈ ਅਸੀਂ ਆਪਣੇ ਕੋਲ ਸਕਸ਼ਨ ਟੈਂਕਰ ਹੈਗਾ, ਉਹ ਅਸੀਂ ਰੈਗੂਲਰਲੀ ਭੇਜਦੇ ਵੀ ਆ। ਤੇ ਜਿੱਥੇ ਕਿਤੇ ਜ਼ਿਆਦਾ ਹੈਗੀ ਹੈ, ਜਿਵੇਂ ਹੁਣ ਤੁਸੀਂ ਇੱਕ ਦੋ ਏਰੀਆ ਦੱਸੇ ਆ ਮੈਨੂੰ, ਆਪਾਂ ਉੱਥੇ ਸਪੈਸ਼ਲੀ ਹੋਰ ਉਹਨਾਂ ਨੂੰ ਥੋੜ੍ਹਾ ਜਿਹਾ ਵੱਧ ਉਹਨਾਂ ਦੇ ਗੇੜੇ ਲਵਾ ਦਿਆਂਗੇ ਤੇ ਉਹ ਵੀ ਜਦੋਂ ਤੱਕ ਆਪਣਾ ਪੂਰਾ ਸੀਵਰ ਨਹੀਂ ਪੈਂਦਾ ਤਾਂ ਤੱਕ ਤਾਂ ਇਸ ਤਰੀਕੇ ਨਾਲ ਹੀ ਆਪਾਂ ਚਲਾ ਰਹੇ ਹਾਂ। ਬਾਕੀ ITI ਵਾਲੇ ਪਾਸੇ ਵੀ ਹੈਗਾ ਤੇ ਅਸੀਂ ਕੁਝ ਲਿੰਕ ਜੋੜਨ ਲਈ ਵਾਟਰ ਸਪਲਾਈ ਸੀਵਰੇਜ ਬੋਰਡ ਨੂੰ ਕਿਹਾ ਵੀ ਅਸੀਂ ਉਹਨਾਂ ਨੂੰ ਫੰਡ ਥੋੜ੍ਹੇ ਬਹੁਤ ਜਿੰਨੇ ਸਾਡੇ ਕੋਲ ਹੈਗੇ ਦੇ ਦੇਵਾਂਗੇ ਵੀ ਉਹ ਲਿੰਕ ਜੋੜ ਦੇਣ।
ਸਰ, ਇੱਕ ਐਮਐਲਏ ਸਾਹਿਬ ਦੇ ਆਫਿਸ ਤੋਂ ਮਹਿਜ਼ 20-30 ਫੁੱਟ ਦੀ ਦੂਰੀ ਤੇ ਰਸਤਾ, ਉੱਥੇ ਵੀ ਬਿਲਕੁਲ ਇਹੀ ਖੂੰਜੇ 'ਚ ਪ੍ਰੋਬਲਮ ਆ।
ਹਾਂ, ਬਿਲਕੁਲ ਹੈਗੀ ਹੈ।
ਕਿਉਂਕਿ ਐਮਐਲਏ ਸਾਹਿਬ ਦਾ ਖੁਦ ਆਪਣਾ ਆਫਿਸ ਆ, ਉੱਥੇ ਨਜ਼ਰ ਨਹੀਂ ਪੈ ਰਿਹਾ ਹੈਗਾ।
ਨਹੀਂ,
ਤੁਹਾਡੇ ਪ੍ਰਸ਼ਾਸਨ ਦੇ ਬੰਦੇ ਵੀ ਜਾਂਦੇ ਨੇ?
ਨਹੀਂ, ਉਹ ਜਾਂਦੇ ਆ। ਮੈਂ ਉਹੀ ਦੱਸਿਆ ਨਾ ਵੀ ਉੱਥੋਂ ਵੀ ਸਕਸ਼ਨ ਟੈਂਕਰ ਨਾਲ ਹੀ ਪਾਣੀ ਕੱਢਣਾ ਹੁੰਦਾ ਤੇ ਉਹ ਕਈ ਵਾਰ ਉਹ ਪਾਣੀ ਓਵਰਫਲੋ ਹੋ ਜਾਂਦਾ ਜੇ ਸਕਸ਼ਨ ਟੈਂਕਰ ਕਿਤੇ ਨਹੀਂ ਜਾ ਪਾਉਂਦਾ। ਤੇ ਵੈਸੇ ਹੁਣ ਅਸੀਂ ਇੱਕ ਇਸ ਕੰਮ ਲਈ ਜੈਟਿੰਗ ਮਸ਼ੀਨ ਵੀ ਨਵੀਂ ਲੈ ਲਈ ਹੈ ਤੇ ਥੋੜ੍ਹੇ ਦਿਨਾਂ 'ਚ ਅਸੀਂ ਉਹ ਵੀ ਚਲਾ ਲੈਣੀ ਹੈ ਤੇ ਹੋਪਫੁਲੀ ਵੀ ਆਪਾਂ ਇੰਪਰੂਵਮੈਂਟ ਦੇਖਾਂਗੇ।
ਕਦੋਂ ਤੱਕ ਨਿਜਾਤ ਮਿਲ ਸਕਦੀ ਹੈ ਜੀ ਸ਼ਹਿਰ ਵਾਸੀਆਂ ਨੂੰ ਜਿਹੜਾ ਹੈਗਾ?
ਆਪਾਂ ਦੇਖੋ, ਪੂਰੀ ਤਰ੍ਹਾਂ ਤਾਂ ਜਦੋਂ ਤੱਕ ਪੂਰਾ ਸੀਵਰੇਜ ਨਹੀਂ ਪੈਂਦਾ ਸ਼ਹਿਰ ਦੇ ਵਿੱਚ, ਤਾਂ ਤੱਕ ਨਹੀਂ ਹੈ, ਪਰ ਕੁਝ ਏਰੀਆ ਵਿੱਚ ਆਪਾਂ ਜ਼ਰੂਰ ਤੁਹਾਨੂੰ ਥੋੜ੍ਹੇ ਦਿਨਾਂ ਦੇ ਵਿੱਚ ਹੀ ਆਪਾਂ ਨੂੰ ਪਤਾ ਲੱਗੇਗਾ ਵੀ ਹਾਂ, ਕੁਝ ਰਿਲੀਫ ਮਿਲੇਗੀ ਉੱਥੇ, ਤਾਂ ਮਸਲਾ ਹੱਲ ਹੋਏਗਾ।
ਤੁਸੀਂ ਵੱਡੇ ਸ਼ਹਿਰਾਂ 'ਚ ਵੀ ਰਹੇ ਹੋ ਸਰ, ਇਹ ਲੱਗਦਾ ਨਹੀਂਗਾ ਵੀ ਜਿਹੜੀ ਇਹ ਵੀ ਆਜ਼ਾਦੀ ਤੋਂ ਬਾਅਦ ਹਲੇ ਜਿਹੜਾ ਸੀਵਰੇਜ ਦੀ ਪ੍ਰੋਬਲਮ ਵੀ ਪੂਰੀ ਨਿਜਾਤ ਨਹੀਂ ਪਾ ਸਕਿਆ ਸਮਰਾਲਾ ਸ਼ਹਿਰ?
ਹਾਂ, ਦੇਖੋ, ਸਮਰਾਲੇ ਵਿੱਚ 50 ਕੁ ਪਰਸੈਂਟ ਸੀਵਰੇਜ ਪਿਆ ਨਾ ਜੀ, ਪੂਰਾ ਸੀਵਰੇਜ ਨਹੀਂ ਪਿਆ ਹੋਇਆ। ਤੇ ਉਹਦੇ ਲਈ ਇੱਕ ਪਹਿਲਾਂ ਜਗ੍ਹਾ ਵੀ ਹੋਣੀ ਚਾਹੀਦੀ ਹੈ, ਜਗ੍ਹਾ ਨਹੀਂ ਸੀ ਐਸਟੀਪੀ ਵਾਸਤੇ, ਐਸਟੀਪੀ ਬਣਾਇਆ ਹੈ ਨਾ ਜੀ। ਮੇਨ ਕੰਮ ਜਿਹੜਾ ਐਸਟੀਪੀ ਬਣਾਉਣ ਦਾ ਸੀ, ਉਹ ਹੋ ਚੁੱਕਿਆ, ਪਹਿਲਾਂ ਹੀ ਹੋ ਚੁੱਕਿਆ ਤੇ ਹੁਣ ਸਿਰਫ ਜੋੜਨ ਦਾ ਕੰਮ ਹੈ ਤੇ ਕਾਫੀ ਵੱਡਾ ਕੰਮ ਆਪਣਾ ਹੋ ਚੁੱਕਿਆ। ਪਹਿਲਾਂ ਜੇ ਆਪਾਂ ਜੋੜਦੇ ਤੇ ਪਾਣੀ ਜਾਂਦਾ ਕਿੱਥੇ? ਐਸਟੀਪੀ ਹੋਣਾ ਬਹੁਤ ਜ਼ਰੂਰੀ ਹੈ। ਹੁਣ ਐਸਟੀਪੀ ਹੈਗਾ, ਐਸਟੀਪੀ ਵਰਕਿੰਗ ਹੈ ਤੇ ਪਿਛਲਾ ਸਿਰਫ ਕੰਮ ਰਹਿ ਰਿਹਾ ਤੇ ਉਹ ਵੀ ਆਸ ਰੱਖਣੀ ਚਾਹੀਦੀ ਹੈ ਵੀ ਜਲਦੀ ਹੀ ਪੂਰਾ ਹੋ ਜਾਊਗਾ ਤੇ ਪ੍ਰੋਜੈਕਟ ਚੱਲ ਰਿਹਾ।
ਤੁਸੀਂ ਵੇਖ ਰਹੇ ਹੋ Khalas Punjab, ਗੱਲ ਅਸਲ ਪੰਜਾਬ ਤੇ ਪੰਜਾਬੀਅਤ ਦੀ।